ਡੀਜ਼ਲ ਦੇ ਨਾਲ ਇਹ ਮੋਟਰਸਾਈਕਲ ਚੱਲਦਾ ਹੈ।
ਡੀਜ਼ਲ 'ਤੇ ਬਾਈਕ ਚੱਲਦੀ ਹੈ ਜੀ ਅਤੇ ਅੱਸੀ ਦੀ ਇਸ ਦੀ ਐਵਰੇਜ ਹੈਗੀ ਹੈ ਔਨ ਰੋਡ, ਅਤੇ ਇਸ ਦੇ ਨਾਲ ਇਸ ਦਾ ਭਾਰ ਢਾਈ ਕੁਆਂਟਲ ਵਜ਼ਨ ਵੀ ਹੈਗਾ ਜੀ, ਅਤੇ ਨਾਲ ਤਿੰਨ ਚਾਰ ਜਾਣੇ ਖਿੱਚ ਵੀ ਲੈਂਦੇ ਜੀ।
ਘਰ ਦੇ ਵੀ ਬੋਲਦੇ ਨੇ, ਯਾਰ ਕੀ ਕਰ ਰਹੇ ਆ ਤੂੰ, ਕੀ ਬਣਾਏਗਾ? ਰੋਕਾਂ ਟੋਕਾਂ ਬਹੁਤ ਲੱਗਦੀਆਂ ਆਪਣੇ ਪਰਿਵਾਰਾਂ 'ਚ।
ਵੈਸੇ ਹੋਰਾਂ ਦਾ ਤਾਂ ਆਪਾਂ ਨੂੰ ਪਤਾ ਹੀ, ਵੈਸੇ ਮੇਰੇ ਘਰਦਿਆਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਦਿੱਤੀ ਹੈ ਕਿ ਤੂੰ ਤਿਆਰ ਕਰੋ ਜੋ ਕੁਛ ਵੀ ਤੁਸੀਂ ਤਿਆਰ ਕਰਨਾ ਚਾਹੁੰਦੇ ਹੋ। ਟੈਂਕੀ ਤਾਂ ਵੈਸੇ ਆਪਾਂ ਫਿਊਲ ਟੈਂਕ ਤਾਂ ਆਪਾਂ ਘਰੇ ਹੀ ਤਿਆਰ ਕੀਤਾ ਫੈਕਟਰੀ ਦੇ ਵਿੱਚ।
ਅੱਛਾ, ਇਹ ਵੀ ਆਪ ਕਟਿੰਗ ਕਰਕੇ ਸਾਰੀ?
ਹਾਂਜੀ, ਸਾਰੀ ਆਪਾਂ ਹੋਲ ਇੱਥੇ ਤਿਆਰ ਕੀਤੀ।
ਤੇ ਆਹ ਜਿਹੜਾ ਸਲੈਂਸਰ ਲਾਇਆ ਹੋਇਆ ਇਹ?
ਇਹ ਸਟੇਨਲੈਸ ਸਟੀਲ ਦਾ ਜੀ।
ਟਾਇਰ ਦੇਖ ਰਿਹਾ, ਬੜਾ ਵੱਡਾ ਟਾਇਰ ਹੈ ਇਹ ਇਨੋਵਾ ਦਾ।
ਇਹ ਨੋਵਾ ਦਾ ਟਾਇਰ ਹੈ ਜੀ। ਇਹ ਵੈਸੇ ਕੰਪਨੀ ਵੱਲੋਂ ਤਾਂ ਮਾੜਾ ਨੈਰੋ ਹੀ ਆਉਂਦਾ ਟਾਇਰ, ਵੈਸੇ ਆਪਾਂ ਥੋੜ੍ਹਾ ਵਾਈਡ ਪਾਇਆ ਗਾ। ਹਾਂਜੀ, ਬਹੁਤ ਜਾਣੇ ਰੋਕਦੇ ਕਿ ਕਿੱਥੋਂ ਲਿਆਂਦਾ ਬਾਈ, ਕਿਵੇਂ, ਫਿਰ ਦੱਸਦੇ ਲੋਕਾਂ ਨੂੰ ਕਿ ਆਪਾਂ ਆਪ ਫੈਕਟਰੀ 'ਚ ਤਿਆਰ ਕੀਤਾ ਜੀ।
ਓਕੇ,
ਹੁੰਦੀ
ਇੱਕ ਵਾਰੀ ਸਟਾਰਟ ਕਰਕੇ ਜ਼ਰੂਰ ਦਿਖਾਓ, ਇੱਕ ਵਾਰੀ ਸਟਾਰਟ ਕਰਕੇ ਜਿਹੜੀ ਇਹ ਚਾਹਾਂਗੇ। ਸਟਾਰਟ ਹੋ ਗਿਆ, ਸੈਲਫ ਸਿਸਟਮ ਹੈ ਸਾਰਾ।
ਸਾਰਾ ਸਾਰਾ ਸਿਸਟਮ ਹੈ ਜੀ।
ਤੇ ਰੇਸ ਸਪੀਡ ਕਿੰਨੀ ਹੈ ਇਹਦੀ?
ਸਪੀਡ ਸੱਤਰ ਸੱਤਰ ਕਿਲੋਮੀਟਰ ਪਰ ਆਰ।
ਸੱਤਰ ਸਪੀਡ ਹੈ। ਤੁਸੀਂ ਦੇਖ ਰਹੇ ਹੋ Rozana Spokesman. ਪੰਜਾਬ ਦੇ ਵਿੱਚ ਬਹੁਤ ਟੈਲੈਂਟ ਹੈਗਾ ਤੇ ਅੱਜ ਤੁਹਾਨੂੰ ਅਸੀਂ ਇੱਕ ਪੰਜਾਬੀ ਨੌਜਵਾਨ ਨਾਲ ਮਿਲਵਾਉਣ ਜਾ ਰਹੇ ਹਾਂ ਜਿਹਦੇ ਟੈਲੈਂਟ ਨੂੰ ਦੇਖ ਕੇ ਤੁਸੀਂ ਹੈਰਾਨ ਹੋਵੋਗੇ। ਵੀਹ ਸਾਲ ਦੀ ਉਮਰ ਹੈ, ਆਈਟੀਆਈ ਦਾ ਵੈਲਡਿੰਗ ਦਾ ਡਿਪਲੋਮਾ ਕੀਤਾ, ਪਰ ਉਹਨੇ ਇੱਕ ਐਸੀ ਕਾਢ ਕੱਢ ਕੇ ਲੈ ਕੇ ਆਂਦੀ ਹੈ ਕਿ ਸੋਚਾਂ 'ਚ ਪਾਤਾ ਲੋਕਾਂ ਨੂੰ ਕਿ ਆਖਰਕਾਰ ਇਹ ਇੰਨੀ ਛੋਟੀ ਉਮਰ 'ਚ ਇੰਨਾ ਵੱਡਾ ਦਿਮਾਗ ਕਿਵੇਂ ਰੱਖਦਾ। ਇਕਬਾਲ ਦੀ ਤਸਵੀਰ ਦਿਖਾ ਰਿਹਾ ਤੁਹਾਨੂੰ। ਇਕਬਾਲ ਭਗਤਾ ਭਾਈਕਾ ਦਾ ਹੈਗਾ। ਆ ਮੋਟਰਸਾਈਕਲ ਦੇਖ ਰਹੇ ਜਿਹੜਾ ਤੁਸੀਂ, ਇਹ ਤਿਆਰ ਕੀਤਾ ਇਹਨੇ ਢਾਈ ਮਹੀਨੇ ਦੀ ਆਪਣੀ ਮਿਹਨਤ ਦੇ ਨਾਲ। ਆਪਣਾ ਡਿਜ਼ਾਈਨ ਹੈ ਇਹਦਾ। ਜਿਵੇਂ ਅਸੀਂ ਦੇਖਦੇ ਹਾਂ ਬਾਰਾਂ ਬਾਰਾਂ ਲੱਖ, ਤੇਰਾਂ ਤੇਰਾਂ ਲੱਖ ਦੇ ਜਿਹੜੇ ਮੋਟਰਸਾਈਕਲ ਹੈ ਉਹ ਕੰਪਨੀਆਂ ਦੇ ਬਣੇ ਹੋਏ ਹੈਗੇ ਆ, ਪਰ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵੀਹ ਸਾਲ ਦੇ ਨੌਜਵਾਨ ਨੇ ਆਪਣੀ ਮਿਹਨਤ ਤੇ ਲਗਨ ਦੇ ਨਾਲ, ਤੁਸੀਂ ਦੇਖੋ, ਆ ਇੱਕ ਮੋਟਰਸਾਈਕਲ ਤਿਆਰ ਕੀਤਾ ਜਿਹੜਾ ਡੀਜ਼ਲ ਦੇ ਨਾਲ ਚੱਲਦਾ, ਡੀਜ਼ਲ ਦੇ ਨਾਲ ਇਹ ਮੋਟਰਸਾਈਕਲ ਚੱਲਦਾ। ਤਾਂ ਐਵਰੇਜ ਜਿਹੜੀ ਹੈਗੀ ਹੈ ਸਾਰੀ ਗੱਲਬਾਤ ਕਰਾਂਗੇ, ਪਰ ਇਹ ਤੁਸੀਂ ਮਿਹਨਤ ਦੇਖੋ ਇਸ ਨੌਜਵਾਨ ਦੀ, ਬੜੀ ਛੋਟੀ ਉਮਰ 'ਚ, ਵੀਹ ਸਾਲ ਦੀ ਉਮਰ ਦੇ ਵਿੱਚ ਇਹਨੇ ਕਮਾਲ ਕਰਕੇ ਦਿਖਾਤੀ ਹੈ। ਸੁਪਨਾ ਸੀਗਾ ਹਰ ਕਿਸੇ ਦਾ ਕਿ ਕੋਈ ਨਾ ਕੁਝ ਬਣਨਾ, ਪਰ ਇਸ ਜਿਹੜਾ ਨੌਜਵਾਨ, ਜਿਹੜੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਸੀਂ ਇਹ ਇਕਬਾਲ ਦੀਆਂ, ਇਹਦੇ ਬਾਈਕ ਜਿਹੜਾ ਤਿਆਰ ਕੀਤਾ ਬੇਹੱਦ ਕਮਾਲ ਦਾ, ਡੀਜ਼ਲ ਦਾ ਇੰਜਨ ਲਾਇਆ, ਢਾਈ ਮਹੀਨੇ ਦੀ ਮਿਹਨਤ ਲੱਗੀ ਹੈ। ਤਾਂ ਜਦੋਂ ਬਣ ਕੇ ਤਿਆਰ ਹੋ ਗਿਆ ਤਾਂ ਕਿਤੇ ਨਾ ਕਿਤੇ ਪਰਿਵਾਰ ਵਾਲੇ ਵੀ ਜਿਹੜੇ ਆ ਕਾਫੀ ਖੁਸ਼ ਨੇ ਕਿ ਮੁੰਡੇ ਨੇ ਮਿਹਨਤ ਕੀਤੀ ਹੈ ਤਾਂ ਉਹ ਰੰਗ ਲਿਆਈ ਹੈ। ਤਾਂ ਇਨੋਵਾ ਦਾ ਟਾਇਰ ਇਹਦੇ ਪਿੱਛੇ ਲੱਗਿਆ ਹੋਇਆ। ਤਾਂ ਇਕਬਾਲ ਨਾਲ ਗੱਲ ਕਰਦੇ ਆ। ਬਾਈ, ਬੜੀ ਵਧੀਆ ਚੀਜ਼ ਤਿਆਰ ਕੀਤੀ ਹੈ। ਡੀਜ਼ਲ ਤੇ ਆਮ ਤੌਰ ਤੇ ਤਾਂ ਗੱਡੀਆਂ ਹੀ ਚੱਲਦੀਆਂ, ਤੁਸੀਂ ਮੋਟਰਸਾਈਕਲ ਤਿਆਰ ਕਰਤਾ। ਇਹ ਕਿਵੇਂ ਤੁਹਾਡੇ ਜ਼ਿਹਨ ਚ ਆਇਆ, ਕਿਵੇਂ ਆਈਡੀਆ ਆਇਆ ਯਾਰ ਆਪਾਂ ਇਹ ਚੀਜ਼ ਲੈ ਕੇ ਆਉਣੀ ਹੈ ਅੱਗੇ?
ਵੈਸੇ ਆਪਾਂ ਬਹੁਤ ਇੱਥੇ ਕੰਮ ਕਰਦੇ ਫੈਕਟਰੀ ਦੇ ਵਿੱਚ, ਜਿਵੇਂ ਕੋਈ ਨਵੀਂ ਚੀਜ਼ ਆਪਾਂ ਬਣਾ ਲਈਏ ਜਿਹੜੀ ਜ਼ਿਆਦਾਤਰ ਲੋਕਾਂ ਨੂੰ ਨਹੀਂ ਦੇਖਣ ਨੂੰ ਮਿਲਦੀ, ਅਤੇ ਆਪਾਂ ਇਸ ਇਸ ਲਈ ਆਪਾਂ ਬਾਈਕ ਤਿਆਰ ਕੀਤੀ ਹੈ ਜਿਹੜੀ ਅੱਜ ਆਪਣੇ ਪੰਜਾਬ ਦੇ ਵਿੱਚ ਜਾਂ ਸਾਰੇ ਇੰਡੀਆ ਦੇ ਵਿੱਚ ਹੀ ਨਹੀਂ ਹੈਗੀ, ਅਤੇ ਆਪਾਂ ਐਂ ਸੀ ਕਿ ਕੁਝ ਵੱਖਰਾ ਕਰਕੇ ਤਾਂ ਆਪਾਂ ਫਿਰ ਕੁਝ ਵੱਖਰਾ ਕਰਕੇ ਦਿਖਾਇਆ ਹੈਗਾ। ਡੀਜ਼ਲ 'ਤੇ ਬਾਈਕ ਚੱਲਦੀ ਹੈ ਜੀ ਅਤੇ ਅੱਸੀ ਦੀ ਇਸ ਦੀ ਐਵਰੇਜ ਹੈਗੀ ਆ ਔਨ ਰੋਡ, ਅਤੇ ਇਸ ਦੇ ਨਾਲ ਇਸ ਦਾ ਭਾਰ ਢਾਈ ਕੁਆਂਟਲ ਵਜ਼ਨ ਵੀ ਹੈਗਾ ਜੀ ਅਤੇ ਨਾਲ ਤਿੰਨ ਚਾਰ ਜਾਣੇ ਖਿੱਚ ਵੀ ਲੈਂਦੇ ਜੀ।
ਤਿੰਨ ਚਾਰ ਕਿਲੋ।
ਹਾਂਜੀ।
ਬਾਈ, ਇਹ ਸ਼ੁਰੂਆਤ ਕਿਵੇਂ, ਦੇਖਿਆ ਕਿੱਥੋਂ ਸੀ ਮਨ ਦੇ ਵਿੱਚ ਵੀ ਆਪਾਂ ਇਸ ਤਰੀਕੇ ਦਾ ਬਣਾਉਣਾ? ਕੋਈ ਆਈਡੀਆ ਕਾਪੀ ਕੀਤਾ ਸੀ ਜਾਂ ਆਪਣੀ ਸਾਰਾ ਥੋੜੀ ਜਿਹੜੀ ਇਹਦਾ ਡਿਜ਼ਾਈਨ ਹੈਗਾ ਸਾਰਾ ਆਪਣਾ ਹੀ ਹੈ ਤੁਹਾਡਾ?
ਇਹ ਸਾਰਾ ਡਿਜ਼ਾਈਨ ਵੈਸੇ ਆਪਾਂ ਖੁਦ ਹੀ ਤਿਆਰ ਕੀਤਾ।
ਹੂੰ
ਵੈਸੇ ਥੋੜ੍ਹੀ ਬਹੁਤੀ ਆਪਾਂ ਮਦਦ ਇੰਟਰਨੈਟ ਦੀ ਵੀ ਲਈ ਆ, ਕਿਉਂਕਿ ਉਸ ਤੋਂ ਆਪਾਂ ਬਹੁਤ ਕੁਛ ਸਿੱਖਣ ਨੂੰ ਮਿਲਦਾ ਅਤੇ ਬਹੁਤ ਨਵੇਂ ਰਾਹ ਵੀ ਮਿਲ ਜਾਂਦੇ ਆ।
ਬਿਲਕੁਲ।
ਅਤੇ ਜਿਵੇਂ ਹੁਣ ਹੈਡਲਾਈਟ ਆਪਾਂ ਬੁਲਟ ਬਾਈਕ ਦੀ ਲਾ ਦਿੱਤੀ ਹੈ ਅਤੇ ਟੈਂਕ ਆਪਾਂ Harley Davidson ਦੀ ਇੱਕ ਨਕਲ ਤਿਆਰ ਕੀਤੀ ਹੈ ਟੈਂਕ ਦੀ, ਔਰ ਮਗਲਾ ਟਾਇਰ ਆਪਾਂ ਥੋੜ੍ਹਾ ਫੈਟ ਪਾਇਆ ਹੈਗਾ, ਇਸ ਲਈ ਇਹਨੇ ਇਨਹਾਂਸ ਹੋ ਜਾਂਦੀ ਇਹਦੀ ਲੁੱਕ ਵੀ।
ਹੂੰ ਅੱਛਾ। ਹਾਂ। ਅੱਛਾ, ਇਹ ਬਾਈ ਜਦੋਂ ਸ਼ੁਰੂਆਤ ਸ਼ੁਰੂ ਕੀਤਾ ਹੋਣਾ ਤਿਆਰ ਕਰਨਾ, ਘਰ ਦੇ ਵੀ ਬੋਲਦੇ ਨੇ ਯਾਰ ਕੀ ਕਰ ਰਹੇ ਆ ਤੂੰ, ਕੀ ਬਣਾਏਗਾ, ਰੋਕਾਂ ਟੋਕਾਂ ਬਹੁਤ ਲੱਗਦੀਆਂ ਆਪਣੇ ਪਰਿਵਾਰਾਂ 'ਚ।
ਵੈਸੇ ਹੋਰਾਂ ਦਾ ਤਾਂ ਆਪਾਂ ਨੂੰ ਪਤਾ ਹੀ, ਵੈਸੇ ਮੇਰੇ ਘਰਦਿਆਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਦਿੱਤੀ ਹੈ ਕਿ ਤੂੰ ਤਿਆਰ ਕਰੋ ਜੋ ਕੁਛ ਵੀ ਤੁਸੀਂ ਤਿਆਰ ਕਰਨਾ ਚਾਹੁੰਦੇ ਹੋ। ਅਤੇ ਵੈਸੇ ਆਪਾਂ ਹੋਰਾਂ ਦੀ ਬਹੁਤ ਸਪੋਰਟ ਰਹੀ ਹੈ ਅਤੇ ਘਰਦਿਆਂ ਵੱਲੋਂ ਵੀ ਪੂਰੀ ਸਪੋਰਟ ਰਹੀ ਹੈ ਕਿ ਤੁਸੀਂ ਤਿਆਰ ਕਰੋ ਜੋ ਕੁਛ ਵੀ ਤੁਸੀਂ ਤਿਆਰ ਕਰਨਾ ਚਾਹੁੰਦੇ। ਕਿਸੇ ਨੇ ਮੈਨੂੰ ਰੋਕਿਆ ਨਹੀਂ। ਆਪਣੀ ਮਿਹਨਤ ਲਗਨ ਨਾਲ ਢਾਈ ਮਹੀਨੇ ਲਾ ਕੇ ਅਤੇ ਆਪਾਂ ਬਾਈਕ ਤਿਆਰ ਕਰ ਦਿੱਤੀ।
ਅੱਛਾ, ਹੁਣ ਇਹਦੀ ਇੱਕ ਵਾਰੀ ਚਾਹਾਂਗੇ ਸਾਰੀ ਤੁਸੀਂ ਇੱਕ ਵਾਰ ਤੁਹਾਨੂੰ ਦਿਖਾ ਦਈਏ, ਹਾਰਲੇ ਦੀ ਕਾਪੀ ਕੀਤੀ ਹੈ ਟੈਂਕੀ, ਇਹ ਸਾਰਾ ਬਾਈ ਬੋਲ ਕੇ ਦੱਸੋ ਕੀ ਇੰਜਣ ਕਾਹਦਾ ਹੈ, ਕੀ ਪਿੱਛੇ ਕੀ ਕੁਛ ਲੱਗਿਆ, ਸਾਰੀ ਦੱਸੋ ਇਹ ਟੈਂਕੀ ਬਾਰੇ।
ਟੈਂਕੀ ਤਾਂ ਵੈਸੇ ਆਪਾਂ ਫਿਊਲ ਟੈਂਕ ਤਾਂ ਆਪਾਂ ਘਰੇ ਹੀ ਤਿਆਰ ਕੀਤਾ ਫੈਕਟਰੀ ਦੇ ਵਿੱਚ।
ਅੱਛਾ, ਇਹ ਵੀ ਆਪ ਕਟਿੰਗ ਕਰਕੇ ਸਾਰੀ?
ਹਾਂਜੀ, ਸਾਰੀ ਆਪਾਂ ਹੋਲ ਇੱਥੇ ਤਿਆਰ ਕੀਤੀ।
ਅੱਛਾ
ਇਸਦਾ ਜਿਹੜਾ ਇੰਜਨ ਹੈ ਇਹ ਆਪਾਂ ਨੂੰ ਇੱਥੋਂ ਕਬਾੜਖਾਨੇ 'ਚ ਮਿਲ ਗਿਆ ਸੀਗਾ।
ਅੱਛਾ, ਕਾਹਦਾ ਇੰਜਣ ਹੈ?
ਇਹ ਆਟੋ ਦਾ ਹੀ ਸੀਗੋ ਕੰਪਨੀ ਦਾ ਆਟੋ ਆਉਂਦਾ ਜੀ ਇੱਕ ਬਲੈਕ ਕਲਰ ਦਾ, ਉਸਦਾ ਹੈਗਾ ਜੀ।
ਅੱਛਾ
ਇਹ ਡੀਜ਼ਲ ਦੇ ਬੁਲਟ ਨੂੰ ਵੀ ਲੱਗ ਜਾਂਦਾ, ਜਿਹੜੇ ਪਹਿਲਾਂ ਬਾਈਕ ਆਉਂਦੇ ਸੀਗੇ ਸੂਰਜ ਦੇ, ਉਸ ਉਹ ਉਸ ਨੂੰ ਵੀ ਲੱਗ ਜਾਂਦੇ।
ਅੱਛਾ, ਉਹਦਾ ਇੰਜਣ ਲੱਗ ਸਕਦਾ।
ਹਾਂਜੀ।
ਤੇ ਆਹ ਜਿਹੜਾ ਸਲੈਂਸਰ ਲਾਇਆ ਹੋਇਆ ਇਹ
ਇਹ ਸਟੇਨਲੈਸ ਸਟੀਲ ਦਾ ਜੀ।
ਇਹ ਵੀ ਤਿਆਰ ਕਰਾਇਆ ਜਾਂ?
ਇਹ ਇਹ ਆਪਾਂ ਇੱਥੇ ਹੀ ਤਿਆਰ ਕੀਤਾ ਜੀ।
ਅੱਛਾ, ਇਹ ਵੀ ਆਪ ਤਿਆਰ ਕੀਤਾ ਹੈ। ਤੇ ਪਿੱਛੇ ਦੇਖ ਰਹੇ ਆ ਬਈ ਇਹ ਸਿੰਗਲ ਸੀਟ ਹੀ ਹੈਗਾ ਪਿੱਛੇ, ਆਹ ਜਿਹੜੇ ਸ਼ੌਕਰ ਸ਼ੁਕਰ ਸਾਰੇ, ਸਸਪੈਂਸ਼ਨ ਵਧੀਆ ਇਹਦੀ?
ਹਾਂਜੀ। ਹਾਂ, ਪੂਰੇ ਵਧ ਗਏ ਜੀ। ਇਹ ਸਾਰੇ ਨਿਊ ਲਗਾਏ ਆਪਾਂ ਸਸਪੈਂਸ਼ਨ ਵੀ।
ਅੱਛਾ, ਤੇ ਟਾਇਰ ਦੇਖ ਰਿਹਾ, ਬੜਾ ਵੱਡਾ ਟਾਇਰ ਹੈ ਇਹ ਇਨੋਵਾ ਦਾ।
ਹਾਂਜੀ। ਇਹ ਨੋਵਾ ਦਾ ਟਾਇਰ ਹੈ ਜੀ। ਇਹ ਵੈਸੇ ਕੰਪਨੀ ਵੱਲੋਂ ਤਾਂ ਮਾੜਾ ਨੈਰੋ ਹੀ ਆਉਂਦਾ ਟਾਇਰ, ਵੈਸੇ ਆਪਾਂ ਥੋੜ੍ਹਾ ਵਾਈਡ ਪਾਇਆ ਗਾ।
ਹੂੰ।
ਅਤੇ ਬੈਲਟ 'ਤੇ ਚੱਲਦਾ ਜੀ। ਸਾਰਿਆਂ ਨਾਲੋਂ ਵੱਡੀ ਵੱਖਰੀ ਗੱਲ ਇਹ ਹੈ ਕਿ ਬਾਕੀ ਚੈਨ 'ਤੇ ਹੁੰਦਾ ਜੀ, ਇਹ ਇਸ ਨੂੰ ਬੈਲਟ ਪਾਈ ਵੀ ਹੈ ਜੀ।
ਅੱਛਾ, ਇਹ ਬੈਲਟ ਤੇ ਹੈ, ਮਤਲਬ ਬਾਕੀ ਚੇਨ ਵਾਲਾ ਸਿਸਟਮ ਨਹੀਂ ਹੈਗਾ ਇਹਦੇ।
ਚੇਨ ਨਾਲ ਨਹੀਂ ਹੈਗਾ ਜੀ ਇਹ।
ਤੇ ਜਿਹੜੀ ਇਹ ਕਿੱਥੇ ਬੈਲਟ ਇਹਦੀ?
ਆਹ ਪੁਲੀ ਵਗੈਰਾ ਪਾਈ ਹੋਈ।
ਅੱਛਾ, ਆਹ ਬੈਲਟ ਹੈਗੀ ਹੈ। ਓਕੇ ਓਕੇ, ਅੱਛਾ, ਬੈਲਟ ਵਾਲਾ ਸਿਸਟਮ ਹੈ ਇਹ ਆਟੋ ਦਾ ਸਾਰਾ ਇੰਜਣ।
ਹਾਂਜੀ। ਹਾਂਜੀ।
ਤੇ ਬਾਈ ਇਹ ਹੁਣ ਜਿਵੇਂ ਬਣ ਗਿਆ, ਢਾਈ ਮਹੀਨੇ ਲੱਗੇ, ਆ ਆ ਆ ਆਹ ਕਵਰ ਕਿਵੇਂ ਕੀਤਾ ਫਿਰ? ਆਹ ਸਾਰਾ ਦੇਖ ਰਿਹਾ ਸੀ ਜਿਹੜਾ ਕਵਰ ਹੋਇਆ ਇਹ।
ਇਹ ਕੰਪਨੀ ਵੱਲੋਂ ਤਾਂ ਇਹ ਪਲਾਸਟਿਕ ਦਾ ਆਉਂਦਾ ਜੀ, ਇੱਥੇ ਮੇਰੇ ਕੋਲ ਪਿਆ ਵੀ ਆ, ਅਤੇ ਆਪਾਂ ਇੱਥੇ ਹੁਣ ਲੋਹੇ ਦਾ ਤਿਆਰ ਕੀਤੀ ਸਾਰਾ ਫੈਕਟਰੀ ਦੇ ਵਿੱਚ।
ਹਾਂ, ਠੀਕ ਹੈ ਠੀਕ ਹੈ। ਤੇ ਆ ਅੱਗੇ ਸ਼ੌਕਰ ਵੀ ਇਹਦੇ ਦੇਖ ਰਹੇ ਹਾਂ ਅਸੀਂ ਅੱਗੇ ਫਰੰਟ ਤੇ। ਆ ਇਹ ਅਗਲਾ ਟਾਇਰ ਕਾਹਦਾ ਇਹ?
ਇਹ ਤਾਂ ਹਾਂਜੀ, ਇਹ ਤਾਂ ਟੀ ਵੀ ਐਸ ਅਪਾਚੀ ਦਾ ਬਾਈਕ ਟਾਇਰ ਹੈ ਜੀ।
ਨਾਰਮਲ ਬਾਈਕ ਦਾ ਹੀ ਹੈ ਬਾਈ। ਇਹ ਥੋੜਾ ਜਿਹਾ ਇੱਕ ਵਾਰੀ ਪਿੱਛੋਂ ਤੁਹਾਨੂੰ ਦਿਖਾਣੇ ਆ ਇਸ ਪਾਸੋਂ। ਇਹ ਬੜੀ ਲੁੱਕ ਇਹਦੀ ਜ਼ਬਰਦਸਤ ਲੱਗਦੀ ਦੇਖ ਕੇ, ਜਦੋਂ ਤੁਰਦਾ ਲੋਕ ਰੋਕਦੇ ਹੋਣੇ ਵੀ ਬਾਈ ਕੀ ਚੀਜ਼ ਲੈ ਆਏ ਆ, ਕਿੱਥੋਂ ਲੈ ਕੇ ਆਏ ਹੋ? ਪੁੱਛਦੇ ਆ।
ਹਾਂਜੀ, ਬਹੁਤ ਜਾਣੇ ਰੋਕਦੇ ਕਿ ਕਿੱਥੋਂ ਲਿਆਂਦਾ ਬਾਈ, ਕਿਵੇਂ, ਫਿਰ ਦੱਸਦੇ ਲੋਕਾਂ ਨੂੰ ਕਿ ਆਪਾਂ ਆਪ ਫੈਕਟਰੀ 'ਚ ਤਿਆਰ ਕੀਤਾ ਜੀ।
ਅੱਛਾ, ਡੀਜ਼ਲ ਦੇ ਉੱਤੇ ਇਹ ਸਾਰਾ ਤਿਆਰ ਹੋਇਆ ਤੇ ਇਹਦੀ ਐਵਰੇਜ ਨੋਟ ਕੀਤੀ ਹੈ ਤੁਸੀਂ, ਕਿੰਨੀ ਐਵਰੇਜ ਦੇ ਰਿਹਾ ਡੀਜ਼ਲ ਤੇ ਇਹ?
ਇਹ ਪਝੱਤਰ ਅੱਸੀ ਦੀ ਐਵਰੇਜ ਹੁੰਦੀ।
ਇੱਕ ਲੀਟਰ ਤੇ। ਬਾਈ ਢਾਈ ਕੁਇੰਟਲ weight ਹੈਗਾ, ਪਰ ਇੰਨੀ ਐਵਰੇਜ ਕਿਵੇਂ ਕੱਢ ਰਿਹਾ ਹੈ?
ਹਾਂਜੀ। ਇਹ ਵਿੱਚੋਂ ਹੀ ਸਿਸਟਮ ਹੀ ਇੰਜਨ ਦਾ ਇਸ ਹਿਸਾਬ ਨਾਲ ਬਣਿਆ ਹੋਇਆ ਕਿ ਉਸਨੂੰ ਇੰਜੈਕਟਰ ਫਿਊਲ ਹੀ ਉਹਨਾਂ ਕੁ ਦਿੰਦੇ ਜਿੰਨਾ ਕਿ ਉਸਨੂੰ ਲੋੜ ਹੁੰਦੀ ਹੈ।
ਇੱਕ ਵਾਰੀ ਸਟਾਰਟ ਕਰਕੇ ਜ਼ਰੂਰ ਦਿਖਾਓ, ਇੱਕ ਵਾਰੀ ਸਟਾਰਟ ਕਰਕੇ ਇਹਦੀ ਚਾਹਾਂਗੇ। ਸਟਾਰਟ ਹੋ ਗਿਆ। ਇਹ ਸੈਲਫ ਸਿਸਟਮ ਹੈ ਸਾਰਾ।
ਸਾਰਾ ਸਾਰਾ ਸਿਸਟਮ ਹੈ ਜੀ।
ਤੇ ਰੇਸ ਸਪੀਡ ਕਿੰਨੀ ਹੈ ਇਹਦੀ?
ਸਪੀਡ ਸੱਤਰ ਸੱਤਰ ਕਿਲੋਮੀਟਰ ਪਰ ਆਰ।
ਸੱਤਰ ਸਪੀਡ ਹੈ। ਅੱਛਾ, ਇੱਥੇ ਹੀ ਬੰਦ ਹੋ ਜਾਂਦਾ। ਮੈਨੂੰ ਲੱਗਦਾ ਬਈ ਇੰਨਾ ਹੈਵੀ ਮੋਟਰਸਾਈਕਲ ਇਹ ਪਹਿਲਾਂ ਹੀ ਹੋਣਾ ਇੰਡੀਆ ਜਿਹੜਾ ਇੰਨੀ ਐਵਰੇਜ ਦੇ ਰਿਹਾ।
ਹਾਂ, ਹੋ ਸਕਦਾ ਜੀ।
ਹਾਂ, ਕਿਉਂਕਿ ਬੁਲਟ ਵੀ ਜਿਹੜਾ ਹੈਗਾ ਉਹ ਵੀ।
ਇਹ ਉਸ ਦਾ ਵੀ ਵੇਟ ਕੀਤਾ ਸੀ, ਉਹ ਇੱਕ ਕੁਆਂਟਲ ਤੇ ਸੱਠ ਕਿਲੋ ਦਾ ਨਿਕਲਿਆ। ਕਲਾਸਿਕ ਬੁਲਟ ਮੇਰੇ ਕੋਲ ਆਪਦੇ ਕੋਲ ਖੁਦ ਆ ਜੀ, ਮੈਂ ਡੇਲੀ ਚਲਾਉਣਾ।
ਅੱਛਾ
ਵੈਸੇ ਇਹਦੀ ਤੇ ਉਹਦੀ ਕੋਈ ਕੰਪੈਰੀਜ਼ਨ ਆਪਾਂ ਕਰ ਨਹੀਂ ਸਕਦੇ।
ਅੱਛਾ ਬਾਈ, ਇੱਕ ਚੀਜ਼ ਹੋਰ ਹੈ, ਜਿਵੇਂ ਹੁਣ ਚਲਾਉਂਦੇ ਆ ਰੋਡ ਦੇ ਉੱਤੇ, ਕੋਈ ਥਕਾਵਟ ਜਾਂ ਥੋੜਾ ਕੋਈ ਜ਼ਿਆਦਾ ਹੈਵੀ ਕੁਝ ਲੱਗਦਾ ਹੈ ਕਿ ਬਿਲਕੁਲ ਸਟੇਬਲ ਚੱਲਦਾ, ਸਮੂਥ ਚੱਲਦਾ ਇਹ?
ਸਮੂਥ ਤਾਂ ਬਹੁਤ ਚੱਲਦਾ ਜੀ। ਵੈਸੇ ਜਿਹੜਾ ਬੰਦਾ ਨਿਊ ਇਹਨੂੰ ਚਲਾਵੇ ਵੀ, ਕੋਈ ਨਿਊ ਬੰਦਾ ਇਹਨੂੰ ਚਲਾ ਚਲਾਉਂਦਾ ਜੀ, ਉਹਨੂੰ ਫਿਰ ਲੱਗਦਾ ਕਿ ਇੱਕ ਪਾਸੇ ਨੂੰ ਕੋਈ ਵੇਟ ਜ਼ਿਆਦਾ ਨਾ ਇੱਧਰ ਪਾਸੇ।
ਹੂੰ ਅੱਗੇ। ਹਾਂ।
ਜਿਵੇਂ ਮੈਂ ਡੇਲੀ ਇਸ ਨੂੰ ਚਲਾਉਣਾ ਜੀ ਤੇ ਮੈਨੂੰ ਤਾਂ ਕੋਈ ਵੇਟ ਵੈਸੇ ਲੱਗਦਾ ਨਹੀਂ।
ਹੂੰ
ਹਾਂਜੀ।
ਅੱਛਾ, ਰੋਡ ਤੇ ਕਿੰਨੇ ਕੁ ਲੋਕ ਮਿਲੇ ਬਈ ਦੇਖਣ ਵਾਸਤੇ ਨੂੰ, ਆਉਂਦੇ ਲੋਕ ਦੇਖਣ ਨੂੰ?
ਰੋਡ 'ਤੇ ਬਹੁਤ ਬੰਦੇ ਰੋਕਦੇ ਕਿ ਬਈ ਰੋਕੀ, ਆਪਣਾ ਚੈੱਕ ਕਰਨਾ ਜੀ, ਚਲਾ ਕੇ ਵੀ ਦੇਖਣਾ। ਵੈਸੇ ਬਹੁਤ ਜਾਣੇ ਤੋਂ ਚੱਲਿਆ ਨਹੀਂ ਜਿੱਥੇ ਤੱਕ ਮੈਂ ਨੋਟ ਕੀਤਾ ਜੀ। ਵੈਸੇ ਫੋਟੋਆਂ ਵਗੈਰਾ ਬਹੁਤ ਲੋਕੀ ਕਰਾਉਂਦੇ ਇਸ ਨਾਲ।
ਕੀ ਲੱਗਦਾ ਤੁਹਾਨੂੰ ਇਹ ਅੱਗੇ ਕੋਈ ਕੋਈ ਸੋਚਿਆ ਹੋਣਾ ਵੀ ਆਪਾਂ ਹੋਰ ਵੀ ਚੀਜ਼ ਲੈ ਕੇ ਆਣੀ ਜਾਂ ਇਹਨੂੰ ਹੋਰ ਥੋੜਾ weight ਘਟਾਉਣਾ ਇਹਦਾ, ਇਹ ਚੀਜ਼ਾਂ ਕੁਛ ਅੱਗੇ ਨਵੀਂ ਚੀਜ਼ ਵੀ ਤਿਆਰ ਕਰੋਗੇ ਆਉਣ ਵਾਲੇ ਟਾਈਮ?
ਆਪਾਂ ਬਾਈਕ ਇੱਕ ਹੋਰ ਤਿਆਰ ਕਰਾਂਗੇ। ਵੈਸੇ ਇਹਦੇ 'ਤੇ ਕੋਈ ਥੋੜ੍ਹੀ ਬਹੁਤੀ ਜੇ ਮੋਡੀਫਿਕੇਸ਼ਨ ਮੋਡੀਫਿਕੇਸ਼ਨ ਕੋਈ ਲੋਕੀ ਕਹਿੰਦੇ ਕਿ ਇਹਦੀ ਮਾਰ ਪੈਂਦੀ, ਫਿਰ ਆਪਾਂ ਉਸਨੂੰ ਸੁਧਾਰਾਂਗੇ ਵੀ।
ਅੱਛਾ, ਤੇ ਬਈ ਹੋਰ ਟ੍ਰੈਫਿਕ ਦੇ ਰੂਲ ਵੀ ਬੜੇ ਸਖਤ ਹੈਗੇ ਆ।
ਟ੍ਰੈਫਿਕ ਦੇ ਰੂਲ ਸਖਤ ਹੈ। ਵੈਸੇ ਮੈਂ ਤਾਂ ਕਹਿੰਦਾ ਕਿ ਮਤਲਬ ਕਿ ਸਰਕਾਰ ਨੂੰ ਇੱਧਰ ਵੀ ਨਿਗਾਹ ਰੱਖਣੀ ਚਾਹੀਦੀ ਹੈ ਕਿ ਜਿਹੜੇ ਬੱਚੇ ਮਿਹਨਤ ਕਰਦੇ ਆ, ਇਕੱਲਾ ਮੈਂ ਹੀ ਨਹੀਂ ਕਿ ਬਾਕੀ ਹੋਰ ਵੀ ਪੰਜਾਬ 'ਚ ਜਾਂ ਇੰਡੀਆ 'ਚ ਜਿੰਨੇ ਵੀ ਲੋ ਜਵਾਕ ਹੈਗੇ ਜਿਹੜੇ ਮਿਹਨਤ ਕਰਦੇ ਆ, ਕੋਈ ਵੱਖਰਾ ਚੀਜ਼ ਕਰਦੇ ਆ, ਤਾਂ ਸਰਕਾਰ ਨੂੰ ਉਸ ਬੱਚਿਆਂ ਨੂੰ ਮੂਹਰੇ ਕਰਨਾ ਚਾਹੀਦਾ ਕਿ ਉਹ ਇੰਡੀਆ ਨੂੰ ਜਾਂ ਪੰਜਾਬ ਨੂੰ ਹੋਰ ਸੁਧਾਰ ਸਕਣ, ਕੋਈ ਨਵਾਂ ਆਈਡੀਆ ਨਿਕਲ ਕੇ ਬਾਹਰ ਆਉਂਦਾ ਜੀ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਇੱਕ ਨਵੀਂ ਕਾਢ ਲੈ ਕੇ ਆਇਆ ਮੁੰਡਾ ਬੁਲਟ, ਇਹਨੇ ਬੁਲਟ ਤੋਂ ਵੀ ਹੈਵੀ ਮੋਟਰਸਾਈਕਲ ਇੱਕ ਤਿਆਰ ਕੀਤਾ। ਇਹ ਮੋਟਰਸਾਈਕਲ ਡੀਜ਼ਲ ਦੇ ਉੱਤੇ ਚੱਲਦਾ, ਤਾਂ ਸੱਤਰ ਦੀ ਇਹਦੀ ਜਿਹੜੀ ਐਵਰੇਜ ਹੈ। ਇਕਬਾਲ ਨੇ ਤਿਆਰ ਕੀਤਾ, ਭਗਤਾ ਭਾਈਕਾ ਦੇ ਵਿੱਚ ਇਹਨਾਂ ਦੀ ਆਪਣੀ ਵਰਕਸ਼ਾਪ ਹੈਗੀ ਹੈ, ਜਿੱਥੇ ਇਹਨੇ ਢਾਈ ਮਹੀਨੇ ਦੀ ਕੜੀ ਮਿਹਨਤ ਦੇ ਨਾਲ ਤਿਆਰ ਕੀਤਾ। ਪਰ ਹਾਲਾਂਕਿ ਤਿਆਰ ਹੋ ਚੁੱਕਿਆ, ਚਲਾਣਾ ਇਹਦੇ ਵਾਸਤੇ ਸੌਖਾ, ਆਮ ਬੰਦਾ ਤਾਂ ਨਹੀਂ ਚਲਾ ਸਕਦਾ, ਪਰ ਕਹਿ ਸਕਦਾ ਕਿ ਨਵੀਂ ਕਾਢ ਜਿਹੜੀ ਇਸ ਨੌਜਵਾਨ ਨੇ ਕੱਢੀ ਹੈ, ਵੀਹ ਸਾਲਾਂ ਦੀ ਹਜੇ ਦੀ ਉਮਰ ਹੈਗੀ ਹੈ। ਤਾਂ ਉਮੀਦ ਕਰਦੇ ਹਾਂ ਕਿ ਸਰਕਾਰਾਂ ਵੀ ਇਹੋ ਜਿਹੇ ਨੌਜਵਾਨਾਂ ਨੂੰ ਥੋੜਾ ਪ੍ਰੇਰਿਤ ਕਰੂਗੀ, ਥੋੜਾ ਉਤਸ਼ਾਹਤ ਕਰੂਗੀ, ਤਾਂ ਕਿ ਹੋਰ ਵੀ ਅੱਗੇ ਆਣ, ਇਹ ਕੋਈ ਨਵੀਂ ਨਵੀਂ ਚੀਜ਼ਾਂ ਲੈ ਕੇ ਆਉਣ। ਹਾਲਾਂਕਿ ਟ੍ਰੈਫਿਕ ਜਿਹੜੇ ਰੂਲ ਹੈਗੇ ਕਾਫੀ ਸਖਤ ਹੈਗੇ ਆ, ਤਾਂ ਉਮੀਦ ਕਰਦੇ ਹਾਂ ਕਿ ਟ੍ਰੈਫਿਕ ਦਾ ਵੀ ਜਿਹੜਾ ਰੂਲਸ ਹੈਗੇ ਜਾਂ ਜੋ ਪੁਲਿਸ ਕਹਿੰਦੀ ਹੈ, ਟ੍ਰੈਫਿਕ ਪੁਲਿਸ ਕਹਿੰਦੀ ਆ, ਉਹਦੇ ਅਨੁਸਾਰ ਹੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਪਰ ਕਿਤੇ ਨਾ ਕਿਤੇ ਇਸ ਬੱਚੇ ਦੀ ਕਾਢ ਨੇ ਇੱਕ ਚੀਜ਼ ਤਾਂ ਲੈ ਕੇ ਆਂਦੀ ਹੈ ਕਿ ਜੇਕਰ ਸਾਡੇ ਅੰਦਰ ਕੁਝ ਕਰਨ ਦੀ ਸੋਚ ਹੈਗੀ, ਕੁਝ ਕਰਨ ਦੀ ਇੱਛਾ ਹੈਗੀ, ਤਾਂ ਅਸੀਂ ਆਪਣੀ ਮਿਹਨਤ ਦੇ ਨਾਲ ਉਹ ਜਿਹੜਾ ਮੁਕਾਮ ਹਾਸਲ ਕਰ ਸਕਦੇ ਹਾਂ। ਤਾਂ ਇਕਬਾਲ ਦਾ ਬਾਈਕ ਬਹੁਤ ਵਧੀਆ ਹੈਗਾ, ਡੀਜ਼ਲ ਦੇ ਉੱਤੇ ਤਿਆਰ ਹੋਇਆ। ਇੰਡੀਆ ਦਾ ਮੈਨੂੰ ਲੱਗਦਾ ਪਹਿਲਾ ਬਾਈਕ ਹੋਣਾ ਜਿਹੜਾ ਇਸ ਬੱਚੇ ਨੇ ਤਿਆਰ ਕੀਤਾ, ਪੰਜਾਬ ਦਾ ਪਹਿਲਾ ਤਾਂ ਹੈਗਾ ਹੀ ਆ। ਤਾਂ ਉਮੀਦ ਕਰਦੇ ਹਾਂ ਕਿ ਇਹੋ ਜਿਹੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਸਰਕਾਰਾਂ ਜਿਹੜੀਆਂ ਐਪਰੀਸ਼ੀਏਟ ਕਰਨਗੀਆਂ, ਤਾਂ ਕਿ ਇਹਨਾਂ ਦੇ ਜ਼ਰੀਏ ਅੱਗੇ ਹੋਰ ਵੀ ਜਿਹੜੇ ਨੌਜਵਾਨ ਅੱਗੇ ਆਉਣ ਤੇ ਜਿਨ੍ਹਾਂ ਦੇ ਅੰਦਰ ਟੈਲੈਂਟ ਹੈਗਾ ਉਹ ਜ਼ਰੂਰ ਸਾਹਮਣੇ ਨਿਕਲੇ, ਕਿ ਨਾ ਕਿਸੇ ਚੰਗੇ ਕੰਪਨੀ ਦੇ ਨਾਲ ਵੀ ਇਹ ਲੋਕ ਜੁੜ ਸਕਦੇ ਆ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਭਗਤਾ ਭਾਈਕਾ, ਬਠਿੰਡਾ।